ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਐਮਰਜੈਂਸੀ ਟਰੀਟਮੈਂਟ ਨੂੰ ਛੱਡ ਕੇ ਸਾਨੂੰ 100 ਸਾਲ ਤੱਕ ਕਿਸੇ ਵੀ ਅੰਗਰੇਜ਼ੀ ਦਵਾਈ ਦੀ ਜ਼ਰੂਰਤ ਨਹੀਂ ਹੈ। ਦੋਸਤੋ, ਮੈਂ ਇਹ ਗੱਲ ਡੰਕੇ ਦੀ ਚੋਟ ਉੱਪਰ ਕਹਿ ਸਕਦਾ ਹਾਂ ਕਿ ਮਨੁੱਖ ਨੂੰ ਐਮਰਜੈਂਸੀ ਟਰੀਟਮੈਂਟ ਨੂੰ ਛੱਡ ਕੇ 100 ਸਾਲ ਤੱਕ ਕਿਸੇ ਵੀ ਅੰਗਰੇਜ਼ੀ ਦਵਾਈ ਦੀ ਜ਼ਰੂਰਤ ਨਹੀਂ ਹੈ। ਐਮਰਜੈਂਸੀ ਟਰੀਟਮੈਂਟ ਦਾ ਮੇਰਾ ਮਤਲਬ ਹੈ, ਜਿਸ ਤਰ੍ਹਾਂ ਕਿਸੇ ਮਨੁੱਖ ਨੂੰ ਕਰੰਟ ਲੱਗ ਜਾਣਾ, ਕੋਈ ਐਕਸੀਡੈਂਟ ਹੋ ਜਾਣਾ ਜਾਂ ਕੋਈ ਹਾਰਟ ਅਟੈਕ ਵਗੈਰਾ ਆ ਜਾਣਾ। ਪਰ ਅਸੀਂ ਬਿਨਾਂ ਮਤਲਬ ਤੋਂ ਮਾੜੀ ਮੋਟੀ ਗੱਲਬਾਤ ਹੋ ਜਾਣ ਕਰਕੇ ਵੀ ਅੰਗਰੇਜ਼ੀ ਦਵਾਈਆਂ ਦੀ ਵਰਤੋਂ ਕਰ ਕਰਕੇ ਆਪਣੇ ਸਰੀਰ ਨੂੰ ਮੈਡੀਕਲ ਸਟੋਰ ਬਣਾ ਲਿਆ ਹੈ। ਇਹਨਾਂ ਅੰਗਰੇਜ਼ੀ ਦਵਾਈਆਂ ਦੇ ਇੰਨੇ ਭੈੜੇ ਸਾਈਡ ਇਫੈਕਟ ਹਨ ਕਿ ਇਹ ਇੱਕ ਬਿਮਾਰੀ ਨੂੰ ਠੀਕ ਕਰਦੀਆਂ ਕਰਦੀਆਂ ਦੋ ਬਿਮਾਰੀਆਂ ਹੋਰ ਖੜ੍ਹੀਆਂ ਕਰ ਦਿੰਦੀਆਂ ਹਨ। ਇਹ ਦਰਦਾਂ ਵਾਸਤੇ ਅਸੀਂ ਜੋ ਪੇਨ ਕਿਲਰ ਲੈਂਦੇ ਹਾਂ, ਉਹਨਾਂ ਵਿੱਚ ਬਹੁਤ ਤਕੜੇ ਸਟਰਾਈਡ ਹੁੰਦੇ ਹਨ, ਜੋ ਸਾਡੀਆਂ ਹੱਡੀਆਂ ਨੂੰ ਗਾਲ ਦਿੰਦੇ ਹਨ। ਪਰ ਅਸੀਂ ਕਿਤੇ ਸਾਡੇ ਲੱਤ ਵਿੱਚ ਦਰਦ ਹੋ ਗਿਆ ਜਾਂ ਕਿਤੇ ਬਾਂਹ ਵਿੱਚ ਦਰਦ ਹੋ ਗਿਆ ਜਾਂ ਪੇਟ ਵਿੱਚ ਦਰਦ ਹੋ ਗਿਆ, ਅਸੀਂ ਆਮ ਤੌਰ 'ਤੇ ਇਹਨਾਂ ਡਾਕਟਰਾਂ ਕੋਲੋਂ ਜੋ ਦਵਾਈਆਂ ਲੈਂਦੇ ਹਾਂ, ਸਾਨੂੰ ਇਹ ਪੇਨ ਕਿਲਰ ਹੀ ਦਿੰਦੇ ਹਨ, ਇਹ ਦਰਦ ਨਿਵਾਰਕ ਦਵਾਈਆਂ ਹੀ ਦਿੰਦੇ ਹਨ, ਜਿਨ੍ਹਾਂ ਵਿੱਚ ਬਹੁਤ ਤਕੜੇ ਸਟਰਾਈਡ ਹੁੰਦੇ ਹਨ, ਜੋ ਸਾਡੀਆਂ ਹੱਡੀਆਂ ਨੂੰ ਗਾਲ ਦਿੰਦੇ ਹਨ। 100 ਸਾਲ ਤੱਕ ਬਿਨਾਂ ਕਿਸੇ ਦਵਾਈ ਤੋਂ ਜਿਉਣ ਦਾ ਸਿਰਫ ਇੱਕੋ ਇੱਕ ਤਰੀਕਾ ਇਹ ਹੈ ਕਿ ਸਵੇਰੇ 4-5 ਵਜੇ ਉੱਠ ਜਾਓ। ਉੱਠਣ ਤੋਂ ਬਾਅਦ ਇੱਕ ਗਲਾਸ ਮੌਸਮ ਮੁਤਾਬਕ ਪਾਣੀ ਪੀ ਲਓ। ਫਿਰ ਪੇਟ ਸਾਫ਼ ਕਰਨ ਤੋਂ ਬਾਅਦ 1 ਘੰਟਾ ਯੋਗਾ ਅਭਿਆਸ ਕਰੋ। ਇਸ ਯੋਗਾ ਅਭਿਆਸ ਵਿੱਚ 10-15 ਮਿੰਟ ਕਪਾਲਭਾਤੀ, 10-15 ਮਿੰਟ ਅਨੁਲੋਮ ਵਿਲੋਮ ਅਤੇ ਬਾਕੀ ਅੱਧਾ ਘੰਟਾ ਹੋਰ ਸਰੀਰ ਦੀਆਂ ਹਲਕੀਆਂ ਹਲਕੀਆਂ, ਜਿਸ ਵਿੱਚ ਕੁਝ ਢੂਹੀ ਦੇ ਆਸਣ ਆ ਜਾਂਦੇ ਹਨ, ਕੁਝ ਆਪਾਂ ਹੋਰ ਹਲਕੀਆਂ ਹਲਕੀਆਂ ਕਸਰਤਾਂ ਕਰ ਲੈਂਦੇ ਹਾਂ, ਇਹ ਕੁਝ ਆ ਜਾਂਦਾ ਹੈ। ਕਸਰਤ ਕਰਨ ਤੋਂ 5-10 ਮਿੰਟ ਬਾਅਦ ਇਸ਼ਨਾਨ ਕਰ ਲਵੋ। ਰੋਜ਼ਾਨਾ ਦੀ ਜ਼ਿੰਦਗੀ ਵਿੱਚ ਕੀ ਖਾਣਾ ਹੈ, ਕਦੋਂ ਖਾਣਾ ਹੈ, ਕਿੰਨਾ ਖਾਣਾ ਹੈ, ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਕਬਜ਼ ਬਿਲਕੁਲ ਨਾ ਰਹਿਣ ਦਿਓ ਅਤੇ ਆਪਣੇ ਵਿਚਾਰ ਬਿਲਕੁਲ ਸ਼ੁੱਧ ਰੱਖੋ। ਨਸ਼ੇ ਤੋਂ ਦੂਰ ਰਹੋ। ਜੇਕਰ ਕਦੀ ਕਦਾਈਂ ਕੋਈ ਥੋੜ੍ਹੀ ਬਹੁਤੀ ਨਿੱਕੀ ਮੋਟੀ ਅਲਾਮਤ ਆ ਵੀ ਜਾਂਦੀ ਹੈ, ਜਿਸ ਤਰ੍ਹਾਂ ਬੁਖਾਰ ਹੋ ਗਿਆ, ਸਿਰ ਦਰਦ ਹੋ ਗਿਆ, ਖਾਂਸੀ ਹੋ ਗਈ, ਉਲਟੀ ਆ ਗਈ, ਤਾਂ ਇਹਨਾਂ ਅਲਾਮਤਾਂ ਨੂੰ ਦੇਸੀ ਨੁਸਖੇ ਨਾਲ ਹੀ ਠੀਕ ਕਰਨ ਦੀ ਕੋਸ਼ਿਸ਼ ਕਰੋ। ਇਸ ਤਰ੍ਹਾਂ ਅਸੀਂ 100 ਸਾਲ ਤੱਕ ਬਿਨਾਂ ਕਿਸੇ ਅੰਗਰੇਜ਼ੀ ਦਵਾਈ ਤੋਂ ਜਿਉਂ ਸਕਦੇ ਹਾਂ। ਇਸ ਨਾਲ ਸਾਡਾ ਦਵਾਈਆਂ ਦਾ ਖਰਚਾ ਵੀ ਬਿਲਕੁਲ ਘੱਟ ਜਾਵੇਗਾ, ਸਾਡੀ ਸਿਹਤ ਵੀ ਠੀਕ ਰਹੇਗੀ ਅਤੇ ਅਸੀਂ ਬਿਨਾਂ ਕਿਸੇ ਅੰਗਰੇਜ਼ੀ ਦਵਾਈ ਤੋਂ ਲੰਮੀ ਉਮਰ ਭੋਗ ਸਕਦੇ ਹਾਂ। ਗੱਲਬਾਤ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।